ਇੱਥੇ ਪੈਂਡਲ ਬਣਿਆ ਹੋਇਆ ਵਾ ਹਨਾ, ਇਹ ਸਾਰਾ ਜਿਹੜਾ ਹੱਥੀਂ ਤਿਆਰ ਕੀਤਾ ਹੋਇਆ ਵਾ, ਆਹ ਦੇਖੋ। ਜਿਵੇਂ ਆਪਣੇ ਦੀਵਾਲੀ ਤੇ ਲੋਕ ਸ਼ਾਪਿੰਗ ਸ਼ਾਪਿੰਗ ਕਰਨ ਜਾਂਦੇ ਆ ਨਾ, ਉਵੇਂ ਹੀ ਇੱਥੇ ਦੁਰਗਾ ਪੂਜਾ ਤੇ ਕਰਦੇ ਆ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦੁਰਗਾ ਪੂਜਾ ਦਾ ਜਿਹੜਾ ਰੰਗ ਢੰਗ ਦਿਖਾਵਾਂਗੇ ਤੇ ਨਾਲੇ ਲੈ ਕੇ ਚੱਲਦੇ ਬਾਜ਼ਾਰ ਦੇ ਵਿੱਚ, ਤੇ ਉਹ ਸਾਰਾ ਆਪਾਂ ਤੁਹਾਨੂੰ ਦਿਖਾਉਣਾ ਇਸ ਵੀਡੀਓ ਦੇ ਵਿੱਚ। ਇੱਥੇ ਨਾ ਉਹ ਪਾਣੀ ਭਰ ਕੇ ਲੈ ਕੇ ਆਏ ਆ, ਜਿਵੇਂ ਕਿ ਆਪਣੇ ਤਲਾਅ ਦੇ ਵਿੱਚੋਂ ਕਹਿ ਦਿੰਦੇ ਆ ਨਾ। ਤੇ ਹੁਣ ਇੱਥੇ ਜਿਹੜੇ ਮਾਤਾ ਦੀਆਂ ਮੂਰਤੀਆਂ ਰੱਖੀਆਂ ਵਾ ਤੇ ਉਹ ਮੂਰਤੀਆਂ ਨੂੰ ਜਿਹੜਾ ਕਹਿੰਦੇ ਇਸ਼ਨਾਨ ਕਰਾਇਆ ਜਾਊਗਾ, ਜਿਵੇਂ ਆਪਣੇ ਕੱਚੀ ਲੱਸੀ ਨਾਲ ਕਰਵਾਇਆ ਜਾਂਦਾ ਹਨਾ, ਉਵੇਂ ਜਿਹੜਾ ਇਹ ਪਾਣੀ ਨਾਲ ਇਸ਼ਨਾਨ ਕਰਵਾਉਣਗੇ ਮਾਤਾ ਦੇ ਜਿਹੜੇ ਇਹਨਾਂ ਨੇ ਬਣਾਏ ਹੋਏ ਆ ਹਨਾ ਬੁੱਤ ਤੇ, ਕਿਉਂਕਿ ਹੁਣ ਦੁਰਗਾ ਪੂਜਾ ਚੱਲ ਰਹੀ ਆ। ਤੇ ਇੱਥੇ ਜਿਹੜੀ ਇਹ ਦੁਰਗਾ ਪੂਜਾ ਮਨਾਈ ਜਾਂਦੀ ਹੈ ਇਹ ਪਿੰਡ ਦੇ ਵਿੱਚ ਆਪਾਂ। ਤੇ ਉਹ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਉਧਰਲੇ ਪਾਸੇ, ਤੇ ਇਧਰਲੇ ਪਾਸੇ ਮਾਤਾ ਦੇ ਮੰਦਿਰ ਬਣਿਆ ਹੋਇਆ ਤੇ ਮੂਰਤੀਆਂ, ਢੋਲ ਵਜਾਈ ਜਾਂਦੇ ਤੇ ਇਹ ਲਾਈਟਿੰਗ ਹੋਈ ਜਾਂਦੀ। ਉਧਰਲੇ ਪਾਸੇ ਇੱਕ ਨਿੱਕੀ ਜਿਹੀ ਚੰਡੋਲ ਵੀ ਲੱਗੀ ਆ। ਇਧਰਲੇ ਪਾਸੇ ਵੀ ਇੱਕ ਪ੍ਰੋਗਰਾਮ ਹੋਊਗਾ, ਤੇ ਬਾਂਸ ਬਣਾ ਕੇ ਜਿਹੜਾ ਲਾਇਆ ਹੋਇਆ ਵਾ ਤੇ ਉਸ ਤੋਂ ਬਾਅਦ ਟੈਂਟ ਲੱਗੂਗਾ ਇਧਰਲੇ ਪਾਸੇ। ਆਪਾਂ ਹੁਣ ਲੈ ਲਿਆ ਬਾਈਕ, ਮੋਟਰਸਾਈਕਲ ਲੈ ਲਿਆ ਵਾ ਤੇ ਹੁਣ ਆਪਾਂ ਚੱਲਦੇ ਆਂ ਸ਼ਹਿਰ ਵੱਲ ਨੂੰ ਪਾਨਾਗੜ੍ਹ, ਤੇ ਉੱਥੇ ਇੱਕ ਤਾਂ ਪਾਵਰ ਬੈਂਕ ਵਿਖਾਉਣੀ ਆ ਤੇ ਨਾਲੇ ਤੁਹਾਨੂੰ ਅੱਜ ਦਿਖਾਉਣੇ ਇੱਥੋਂ ਦੇ ਬਾਜ਼ਾਰ ਦਾ ਰੰਗ ਢੰਗ ਕੀ ਆ। ਇਹ ਹੈਗਾ ਇੱਥੋਂ ਦਾ ਮਿੰਨੀ ਬਾਜ਼ਾਰ ਜਿਹੜਾ ਪਿੰਡ ਦਾ ਆ। ਇੱਥੇ ਵੀ ਤਕਰੀਬਨ ਜਿਹੜੀਆਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਤਾਂ ਇਹਨੂੰ ਛੋਟਾ ਜਿਹਾ ਬਾਜ਼ਾਰ ਕਰਕੇ ਇਹਨੂੰ ਮਿੰਨੀ ਬਾਜ਼ਾਰ ਬੋਲਦੇ ਆ।
ਆਹ ਸ਼ਹਿਰ ਦਾ ਨਾਂ ਲਿਖਿਆ ਵਾ ਕਾਂਕਸਾ ਡਾਕ ਬੰਗਲਾ। ਤੇ ਇੱਥੇ ਜਿਹੜਾ ਗਾਂਹ ਆ ਜਾਂਦਾ ਸ਼ਹਿਰ ਪਾਨਾਗੜ੍ਹ। ਐਵੇਂ ਦੇ ਘਰ ਆ ਇੱਧਰਲੇ ਪਾਸੇ। ਆ ਦੇਖੋ, ਘਰ ਬਣਾਏ ਹੋਏ ਆ ਸਾਰੇ, ਹਨਾ। ਤੇ ਆਹ ਰੇਹੜੇ ਜਿਹੇ ਚੱਲਦੇ ਜਿਹੜੇ ਸਮਾਨ ਢੋਣ ਵਾਸਤੇ। ਆ ਦੇਖੋ, ਆ ਜਾਂਦਾ ਇੱਕ। ਘਰਾਂ ਨੂੰ ਰੰਗ ਜਿਹੜਾ ਲਾਲ, ਪੀਲਾ, ਨੀਲਾ, ਤੋਤੇ ਰੰਗਾ, ਚਿੱਟਾ, ਐਵੇਂ ਦੇ ਕੀਤੇ ਤੇ ਆ ਇੱਧਰ ਵੇਖ ਲਓ, ਔਰੰਜ ਕਲਰ ਕੀਤਾ ਹੋਇਆ ਵਾ। ਤੇ ਆ ਜਿੱਧਰ ਨੂੰ ਟਰੱਕ ਜਾਊਗਾ, ਇਹ ਵੀ ਸਾਹਮਣੇ ਜਿਹੜਾ ਜਾ ਵੜਦਾ ਆਪਣਾ ਪਾਨਾਗੜ੍ਹ ਵਾਲੇ ਪਾਸੇ ਨੂੰ। ਤੇ ਇੱਥੋਂ ਜਿਹੜਾ ਆਪਾਂ ਸ਼ਾਰਟਕਟ ਵੀ ਜਾ ਸਕਦੇ ਹਾਂ। ਤੇ ਉਧਰ ਦੀ ਥੋੜ੍ਹਾ ਜਿਹਾ ਵਲ ਜਿਹਾ ਪੈ ਜਾਊਗਾ ਤੇ ਇੱਧਰਲੇ ਪਾਸੇ ਦੀ ਸ਼ਾਰਟਕਟ ਆ ਤੇ ਆਪਾਂ ਇੱਧਰ ਦੀ ਜਾਵਾਂਗੇ। ਇਹ ਜਿਹੜਾ ਬਈ ਆਹ ਬਣਿਆ ਹੋਇਆ ਨਾ ਗੇਟ, ਇਹ 2 ਮਹੀਨੇ ਤੋਂ ਇਹਨੂੰ ਬਣਾਉਣ ਦਾ 2 ਮਹੀਨੇ ਦਾ ਟਾਈਮ ਲੱਗਾ ਵਾ। ਤੇ ਇਹ ਵੇਖ ਲਓ ਤਿਆਰੀ, ਐਂ ਲੱਗਦਾ ਜਿਵੇਂ ਇੱਟਾਂ ਦਾ ਬਣਾਇਆ ਹੁੰਦਾ, ਪਰ ਇਹ ਇੱਟਾਂ ਦਾ ਨਹੀਂ ਬਾਈ ਜੀ, ਇਹ ਟੈਂਟ ਦਾ ਬਣਾਇਆ ਹੋਇਆ ਵਾ। ਤੇ ਇਹਦੇ ਅੰਦਰ ਵਾਂਸ ਗੱਡ ਗੱਡ ਕੇ ਤੇ ਬੜੇ ਬਰੀਕੀ ਤਰੀਕੇ ਨਾਲ ਜਿਹੜਾ ਕੰਮ ਕੀਤਾ ਜਾਂਦਾ ਤੇ ਬਹੁਤ ਸੋਹਣਾ ਬਣਾਇਆ ਹੋਇਆ ਵਾ। ਤੇ ਬੰਦਾ ਕੋਲੇ ਆ ਕੇ ਐਂ ਨਹੀਂ ਕਹਿ ਸਕਦਾ ਵੀ ਇਹ ਸੀਮੈਂਟ ਨਾਲ ਪਲਾਸਟਰ ਕੀਤਾ ਜਾਂ ਕਿਵੇਂ ਕੀਤਾ ਹੈਗਾ, ਇਹ ਕੱਪੜੇ ਦਾ ਬਣਿਆ ਹੋਇਆ ਵਾ। ਤੇ ਬਹੁਤ ਗੱਲਬਾਤ ਜਿਹੜੀ ਸਿਰਾ ਬਣਾਈ ਪਈ ਆ, ਕਿਉਂਕਿ ਇਹ ਦੁਰਗਾ ਪੂਜਾ ਕਰਕੇ ਖਾਸ ਤੇ ਇਹ ਤਿਆਰੀਆਂ ਕਰਦੇ ਆ। ਸ਼ਹਿਰ ਪਾਨਾਗੜ੍ਹ ਦੇ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਇੱਧਰਲੇ ਪਾਸੇ ਇੱਕ ਨਾਲਾ ਜਿਹਾ ਬਣਿਆ ਹੋਇਆ ਗੰਦਾ ਤੇ ਆਹ ਦੁਰਗਾ ਪੂਜਾ ਕਰਕੇ ਗੇਟ ਬਣਾਏ ਹੋਏ ਆ। ਇੱਕ ਗੱਲ ਇਸ ਸ਼ਹਿਰ ਦੀ ਆਪਾਂ ਜ਼ਰੂਰ ਨੋਟ ਕੀਤੀ ਆ ਕਿ ਜ਼ਿਆਦਾਤਰ ਲੋਕ ਆ ਜਿਹੜੇ ਉਹ ਸਾਈਕਲ ਤੇ ਸਫ਼ਰ ਕਰਦੇ ਆ, ਸਾਈਕਲਾਂ ਤੇ ਕੰਮਕਾਰ ਕਰਦੇ ਆ, ਕੰਮ ਤੇ ਜਾਂਦੇ ਆ ਤੇ ਬਾਜ਼ਾਰਾਂ ਦੇ ਵਿੱਚ ਆਉਣਾ, ਉਹ ਵੀ ਸਾਈਕਲਾਂ ਤੇ ਹੀ ਸਫ਼ਰ ਕਰਦੇ ਜ਼ਿਆਦਾਤਰ। ਆਹ ਇੱਥੋਂ ਦੀਆਂ ਬੱਸਾਂ, ਬੱਸ ਸਟੈਂਡ ਇਹਨਾਂ ਦਾ ਛੋਟੇ ਸ਼ਹਿਰਾਂ 'ਚ ਕਿਤੇ ਹੁੰਦਾ ਨਹੀਂ ਖਾਸ। ਇੱਧਰਲੇ ਪਾਸੇ ਵੀ ਗੇਟ ਬਣੇ ਹੋਏ ਆ, ਚਾਰ ਪੰਜ ਗੇਟ ਬਣਾਏ ਹੋਏ ਆ। ਤੇ ਮੇਲਾ ਜਿਹੜਾ ਰਾਤ ਨੂੰ ਹੁੰਦਾ ਦੁਰਗਾ ਪੂਜਾ ਦਾ, ਸਾਰਾ ਜਿਹੜਾ ਪ੍ਰੋਗਰਾਮ ਰਾਤ ਨੂੰ ਹੁੰਦਾ। ਦਿਨੇ ਕੰਮਕਾਰ ਕਰਦੇ ਲੋਕ ਤੇ ਰਾਤ ਨੂੰ ਜਿਹੜਾ ਮੇਲਾ ਦੇਖਦੇ ਆ। ਇਹ ਜਿਹੜਾ ਮੇਨ ਬਾਜ਼ਾਰ ਆ ਪਾਨਾਗੜ੍ਹ ਦਾ, ਤੇ ਅੱਜ ਜਿਹੜਾ ਰਸ਼ ਬਹੁਤ ਜ਼ਿਆਦਾ ਵਾ। ਰਸ਼ ਤਾਂ ਕਿਉਂਕਿ ਦੁਰਗਾ ਪੂਜਾ ਦਾ ਜਿਹੜਾ ਟਾਈਮ ਚੱਲ ਰਿਹਾ। ਤੇ ਇੱਧਰਲੇ ਪਾਸੇ ਵੀਰ ਜਿਹੜੇ ਗੁਲਦਸਤੇ ਤਿਆਰ ਕਰ ਰਹੇ ਆ। ਤੇ ਆਹ ਸਾਹਮਣੇ ਹੈਗਾ ਬਾਜ਼ਾਰ।
ਇੱਧਰ ਕੱਪੜਿਆਂ ਕੁੱਪੜਿਆਂ ਦੀਆਂ ਜਿਹੜੀਆਂ ਸੇਲਾਂ ਵੀ ਲਾਈ ਬੈਠੇ ਆ ਥਾਂ ਥਾਂ ਤੇ। ਤੇ ਇੱਥੇ ਨਿਊ ਮਾਰਕੀਟ ਬੋਲੇ ਆ, ਇਹਦੇ ਵਿੱਚ ਹੋਊਗਾ। ਹਾਂ, ਇਹਦੇ ਵਿੱਚ ਆ, ਨਿਊ ਮਾਰਕੀਟ ਦੇ ਵਿੱਚ ਕਹਿੰਦੇ। ਤੇ ਆਪਾਂ ਇੱਥੇ ਵਿਖਾਉਣੇ ਆ ਕੀ ਹਿਸਾਬ ਕਿਤਾਬ ਆ, ਕਿੱਥੇ ਪਾਵਰ ਬੈਂਕ ਵਾਲੇ ਹੈਗੇ ਆ। ਦੁਕਾਨਾਂ ਇੱਥੇ ਕਾਫੀ ਬਣੀਆਂ ਹੋਈਆਂ। ਇਹ ਖਿਡੌਣੇ ਵਾਲੀਆਂ ਦੁਕਾਨਾਂ ਸਾਰੀਆਂ। ਸ਼ਾਇਦ ਇੱਥੋਂ ਪੁੱਛਦੇ ਆ। ਜਿਵੇਂ ਆਪਣੇ ਦੀਵਾਲੀ ਤੇ ਲੋਕ ਸ਼ਾਪਿੰਗ ਸ਼ਾਪਿੰਗ ਕਰਨ ਜਾਂਦੇ ਆ ਨਾ, ਉਵੇਂ ਹੀ ਇੱਥੇ ਦੁਰਗਾ ਪੂਜਾ ਤੇ ਕਰਦੇ ਆ। ਤੇ ਦੁਰਗਾ ਪੂਜਾ ਇੱਥੇ ਆਪਣੇ ਜਿੱਦਾਂ ਦੁਸਹਿਰਾ ਮਨਾਇਆ ਜਾਂਦਾ, ਇੱਥੇ ਦੁਰਗਾ ਪੂਜਾ ਮਨਾਈ ਜਾਂਦੀ ਹੈ ਕਾਲੀ, ਤੇ ਉਹਨਾਂ ਦੀ ਜਿਹੜੀ ਇੱਥੇ ਆਰਤੀ ਕੀਤੀ ਜਾਂਦੀ ਆ। ਤੇ ਇਹ ਜਿਹੜੀ ਲਗਭਗ 6-7 ਦਿਨ ਚੱਲਦੀ ਆ, ਯਾਨੀ ਕਿ 27 ਤਰੀਕ ਸੀਗੀ ਕੱਲ, 28 ਤਰੀਕ ਦੀ ਇਹ ਦੁਰਗਾ ਪੂਜਾ ਸ਼ੁਰੂ ਹੋਈ ਆ ਤੇ 2 ਤਰੀਕ ਦੀ ਸਮਾਪਤੀ ਆ। ਤੇ ਇਸੇ ਕਰਕੇ ਲੋਕਾਂ ਦਾ ਜਿਹੜਾ ਵਾਹਵਾ ਇਕੱਠ ਆ ਇੱਥੇ। ਇਧਰ ਕੱਪੜੇ ਖਰੀਦੀ ਜਾਂਦੇ ਲੋਕ। ਆਹ ਦੁਕਾਨਾਂ ਵੱਡੀਆਂ ਵੱਡੀਆਂ, ਚੱਪਲਾਂ ਲਾਹ ਕੇ ਬਾਹਰ ਫੇਰ ਅੰਦਰ ਜਾਣਾ ਪੈਂਦਾ ਇੱਥੇ ਦੁਕਾਨਾਂ ਦੇ ਵਿੱਚ। ਗੰਨਿਆਂ ਵਾਲੀ ਰੇਹੜੀ। ਇਹ ਹੈਗਾ ਪਾਨਾਗੜ੍ਹ ਦਾ ਜਿਹੜਾ ਰੇਲਵੇ ਸਟੇਸ਼ਨ ਦੇ ਇੱਧਰਲੇ ਪਾਸੇ ਆਪਾਂ ਕ੍ਰਾਸ ਕੀਤੇ ਫਾਟਕ, ਇੱਧਰਲੇ ਪਾਸੇ ਦੁਕਾਨ ਬੋਲੀ ਆ, ਉੱਧਰਲੇ ਪਾਸੇ ਤਾਂ ਨਹੀਂ ਸੀ ਸੈੱਟ। ਕੰਪਿਊਟਰ ਵਾਲੀ ਦੁਕਾਨ ਆ ਕੋਈ, ਉਹਨੂੰ ਪੁੱਛਦੇ ਆ। ਪਾਠ ਪੂਜਾ ਚੱਲ ਰਹੀ ਆ ਇੱਥੇ, ਪਾਠ ਚੱਲੀ ਜਾਂਦਾ। ਤੇ ਆਹ ਜਿਹੜਾ ਪੈਂਡਲ ਬਣਾਇਆ ਹੋਇਆ ਵਾ ਹਨਾ, ਇਹ ਜਗ੍ਹਾ ਬਣਾਈ ਹੋਈ ਆ, ਇਹ ਐਵੇਂ ਨਹੀਂ ਕਹਿ ਸਕਦੇ ਬਈ ਮੰਦਿਰ ਬਣਾਇਆ ਹੋਇਆ, ਇਹ ਇਹਨਾਂ ਨੇ ਹੱਥੀਂ ਤਿਆਰ ਕੀਤਾ ਹੋਇਆ ਵਾਂਸ ਲਾ ਕੇ। ਤੇ ਇਹਨੂੰ ਵੀ ਲਗਭਗ ਇੱਥੋਂ ਪੁੱਛਿਆ ਸੀ ਆਪਾਂ, ਤੇ ਉਹ ਕਹਿੰਦੇ 2 ਮਹੀਨੇ ਜਿਹੜੇ ਇਹਨੂੰ ਲੱਗ ਗਏ ਸੀ ਇਹ ਬਣਾਉਣ ਦੇ ਵਿੱਚ। ਆਹ ਸਾਹਮਣੇ ਦੇਖੋ, ਬਹੁਤ ਧੂਮ ਧਾਮ ਨਾਲ ਕੰਮ ਕੀਤਾ ਜਾਂਦਾ ਇੱਥੇ। ਆਹ ਸਾਹਮਣੇ ਦੇਖੋ, ਇੱਥੇ ਜਿਹੜਾ ਦਿਨੇ ਕੰਮ ਕਰਦੇ ਲੋਕ ਤੇ ਰਾਤ ਨੂੰ ਜਿਹੜੀ ਪੂਜਾ ਉਹ ਕੀਤੀ ਜਾਂਦੀ ਆ ਨਾ ਕਾਲੀ ਮਾਤਾ ਦੀ। ਤੇ 12-1 ਵਜੇ ਤੱਕ ਜਿਹੜੇ ਲੋਕ ਇੱਥੇ ਬਹੁਤ ਇਕੱਠ ਹੁੰਦਾ ਵਾ। ਇੱਥੇ ਦੁਕਾਨਾਂ ਦਕੂਨਾਂ ਲੱਗਦੀਆਂ ਹੋਣਗੀਆਂ ਤੇ ਸਾਹਮਣੇ ਇਹ ਜਿਹੜਾ ਪੈਂਡਲ ਬਣਾਇਆ ਹੋਇਆ ਵਾ, ਤੇ ਉਹ ਵੇਖ ਲਓ ਕਾਫੀ ਉੱਚਾ ਵਾ, ਇਹ ਲਗਭਗ 70-80 ਫੁੱਟ ਜਿਹੜਾ ਉੱਚਾ, ਉਹ ਸਾਹਮਣੇ ਝੰਡਾ ਲੱਗਾ ਹੋਇਆ, 70 ਤੋਂ 80 ਫੁੱਟ ਜਿਹੜਾ ਉੱਚਾ ਇਹ ਬਣਾਇਆ ਹੋਇਆ ਵਾ। ਇੱਥੇ ਕਿਤੇ ਵੀ ਲੋਹੇ ਦੇ ਪੈਪ ਦੀ ਵਰਤੋਂ ਨਹੀਂ ਕੀਤੀ ਜਾਂਦੀ ਇਹਨਾਂ ਦੇ ਆ ਜਿਹੜੇ ਪੈਂਡਲ ਬਣਾਉਣ ਦੇ ਲਈ, ਸਜਾਵਟ ਕਰਨ ਦੇ ਲਈ ਜਾਂ ਕੋਈ ਵੀ ਗੇਟ ਬਣਾਉਣ ਦੇ ਲਈ। ਇਹ ਸਿਰਫ ਵਾਂਸ ਵਰਤਦੇ ਆ ਤੇ ਵਾਂਸ ਜਿਹੜਾ ਬੰਨ੍ਹਦੇ ਆ ਉਹ ਰੱਸਿਆਂ ਨਾਲ, ਜਾਂ ਇਹਨਾਂ ਦੀਆਂ ਸਾੜੀਆਂ ਪੁਰਾਣੀਆਂ ਹੋ ਗਈਆਂ ਨੇ, ਉਹਨਾਂ ਨੂੰ ਕੱਟ ਕਟਾ ਕੇ ਰੱਸੇ ਬੰਨ੍ਹਦੇ ਆ। ਫਿਰ ਇਹ ਵੀ ਨਹੀਂ ਵੀ ਇਹ ਸਿੱਟ ਦਿੰਦੇ, ਉਹਨਾਂ ਨੂੰ ਸਾਂਭ ਸਾਂਭ ਰੱਖਦੇ ਆ, ਕਿਉਂਕਿ ਅਗਲੇ ਪ੍ਰੋਗਰਾਮ ਤੇ ਵੀ ਜਿਹੜਾ ਉਹਨਾਂ ਨੇ ਕੰਮ ਲੈਣਾ ਹੁੰਦਾ ਉਹ ਤੋਂ, ਹਨਾ।
ਇੱਥੇ ਆ ਗਈ ਆ ਇਹ ਟਰੱਕਾਂ ਦੀ ਮਾਰਕੀਟ। ਡੈਂਟਿੰਗ ਪੇਂਟਿੰਗ ਦਾ ਕੰਮ ਹੁੰਦਾ ਟਰੱਕਾਂ ਦਾ। ਤੇ ਕਿਉਂਕਿ ਕਲਕੱਤੇ ਦੇ ਵਿੱਚ ਜਿਹੜਾ ਆਪਣੇ ਪੰਜਾਬ ਤੋਂ ਵੀ ਬਹੁਤ ਟਰੱਕ ਡਰਾਈਵਰ ਵੀਰ ਆ ਜਿਹੜੇ, ਫੈਮਲੀਆਂ ਇੱਥੇ ਰਹਿੰਦੀਆਂ। ਇਸ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਵਾ। ਆਹ ਵੇਖ ਲਓ, ਆਹ ਰੇਹੜੀ ਤੇ ਵੰਝ ਜਿਹੇ ਲੱਦੇ ਹੋਏ ਆ, ਇਹ ਵੀ ਕਿਤੇ ਨਾ ਕਿਤੇ ਜਾ ਕੇ ਕੁਛ ਨਾ ਕੁਛ ਬਣਾਉਣਾ ਹੋਊਗਾ ਪੈਂਡਲ। ਤੇ ਇਹ ਗੇਟ ਜਿਹੜੇ ਬਹੁਤ ਬਣਾਏ ਹੋਏ ਆ, ਬਹੁਤ ਜ਼ਿਆਦਾ ਗੇਟ ਬਣਾਏ ਹੋਏ ਆ ਸ਼ਹਿਰ ਦੇ ਵਿੱਚ। ਜੋ ਵੀ ਪ੍ਰੋਗਰਾਮ ਆ ਨਾ, ਇਹ ਬਹੁਤ ਵਧੀਆ ਧੂਮ ਧਾਮ ਨਾਲ ਮਨਾਉਂਦੇ ਆ ਜਿਹੜਾ। ਕੋਈ ਕਾਹਲੀ ਨਹੀਂ ਕਰਦੇ ਕਿਸੇ ਕੰਮ 'ਚ, ਜਿਹੜਾ ਕੰਮ ਵੀ ਕਰਦੇ ਆ ਬੜਾ ਟਿਕਾਅ ਫੁੱਲ ਨਾਲ ਕਰਦੇ ਆ, ਕਹਿਣ ਦਾ ਭਾਵ ਰੀਝ ਨਾਲ ਕਰਦੇ ਆ ਪੂਰਾ। ਤੇ ਇਹਨਾਂ ਨੂੰ ਕੋਈ ਜਲਦਬਾਜ਼ੀ ਦਾ ਹੈ ਨਹੀਂਗਾ। ਪਾਨਾਗੜ੍ਹ ਸ਼ਹਿਰ ਤੋਂ ਜਿਹੜੀ ਵਾਰਾਣਸੀ ਆ, ਬਨਾਰਸ ਆ, ਉਹ ਲਗਭਗ 515 ਕਿਲੋਮੀਟਰ ਆ ਤੇ ਮੋਰਗ੍ਰਾਮ 150 ਕਿਲੋਮੀਟਰ, ਸਿਉੜੀ 70 ਕਿਲੋਮੀਟਰ ਤੇ ਦੁਰਗਾਪੁਰ ਜਿਹੜਾ 17 ਕਿਲੋਮੀਟਰ ਆ। ਜਿਹੜੇ ਪਾਸੇ ਨੂੰ ਆਪਾਂ ਜਾਂਦੇ, ਇੱਧਰਲੇ ਪਾਸੇ ਨੂੰ ਧੰਨਬਾਦ ਰਹਿ ਗਿਆ ਤੇ ਜਿਹੜੇ ਪਾਸਿਓਂ ਆਪਾਂ ਇੱਧਰੋਂ ਆਏ ਆ, ਇੱਧਰਲੇ ਪਾਸੇ ਕਲਕੱਤਾ ਰਹਿ ਗਿਆ ਲਗਭਗ 160 ਕੁ ਕਿਲੋਮੀਟਰ ਦੂਰ। ਤੇ ਇੱਥੇ ਆ ਜਾਂਦਾ ਚੌਂਕ। ਤੇ ਇਸ ਚੌਂਕ ਤੋਂ ਦਾਰਜਲਿੰਗ ਇੱਥੋਂ ਰਹਿ ਜਾਂਦਾ 650 ਕਿਲੋਮੀਟਰ। ਇੱਥੇ ਬੂਟਾਂ ਦੀ ਸੇਲ ਲੱਗੀ ਹੋਈ ਆ। ਇਹ ਦਾਰਜਲਿੰਗ ਰੋਡ ਵੱਜਦਾ ਮੋੜ, ਇਹਨੂੰ ਦਾਰਜਲਿੰਗ ਮੋੜ ਬੋਲ ਦਿੰਦੇ ਆ। ਤੇ ਇੱਥੋਂ 600, 625 ਕਿਲੋਮੀਟਰ ਜਿਹੜਾ ਦਾਰਜਲਿੰਗ ਸ਼ਹਿਰ ਹੈਗਾ ਤੇ ਸਿਉੜੀ 70 ਕਿਲੋਮੀਟਰ ਇੱਥੋਂ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵਾ। ਤੇ 39 ਕਿਲੋਮੀਟਰ ਹੈਗਾ ਇੱਥੋਂ ਬੋਲਪੁਰ, ਇਲਮ ਬਾਜ਼ਾਰ 23 ਕਿਲੋਮੀਟਰ ਇਸ ਸ਼ਹਿਰ ਤੋਂ। ਤੇ ਉਹ ਇਲਮ ਬਾਜ਼ਾਰ ਵਾਲੇ ਪਾਸੇ ਤਾਂ ਜਿਹੜਾ ਇੱਕ ਦਰਿਆ ਵੀ ਹੈਗਾ, ਜਿਵੇਂ ਆਪਣੇ ਹਰੀਕੇ ਪੱਤਣ ਆ ਸਤਲੁਜ ਦਰਿਆ, ਉੱਦਾਂ ਇੱਥੇ ਇੱਕ ਦਰਿਆ ਹੈਗਾ ਜਿਹੜਾ ਇਲਮ ਬਾਜ਼ਾਰ ਦੇ ਬਿਲਕੁਲ ਨਾਲ ਆ, ਲਗਭਗ ਇੱਥੋਂ 20 ਕਿਲੋਮੀਟਰ ਦੂਰ ਹੋਰ। ਆ ਸਾਹਮਣੇ ਆ ਗਿਆ ਬਾਈਪਾਸ ਪਾਨਾਗੜ੍ਹ ਸ਼ਹਿਰ ਦਾ, ਜਿਹੜਾ ਆਸਨਸੋਲ ਤੋਂ, ਧਨਬਾਦ ਤੋਂ ਆਉਂਦਾ ਵਾ, ਬਨਾਰਸ ਤੋਂ ਆਉਂਦਾ ਵਾ ਤੇ ਕਲਕੱਤੇ ਨੂੰ ਲੰਘ ਜਾਂਦਾ ਵਾ ਗਾਂਹ। ਇੱਧਰਲੇ ਪਾਸੇ ਇੱਕ ਇਹ ਦਾਨ ਬਾਬਾ ਦਾ ਕਹਿੰਦੇ ਜਗ੍ਹਾ ਹੈਗੀ ਆ, ਜਿੱਥੇ ਕਾਫੀ ਜਿਹੜਾ ਮੇਲਾ ਲੱਗਦਾ ਭਾਰਾ ਵਾ, ਉਹ ਫਰਵਰੀ ਮਾਰਚ ਦੇ ਵਿੱਚ ਹੁੰਦਾ ਵਾ ਸ਼ਾਇਦ ਇਸ ਜਗ੍ਹਾ ਤੇ।
ਜ਼ਿਆਦਾਤਰ ਲੋਕਾਂ ਕੋਲੇ ਸਾਧਨ ਆ ਜਿਹੜੇ ਉਹ ਜਾਂ ਤਾਂ ਸਾਈਕਲ ਜਾਂ ਆਹ ਜਿਹੜੇ ਆਟੋ ਫਿਰਦੇ ਆ ਤੇ ਜਾਂ ਮੋਟਰਸਾਈਕਲ ਜ਼ਿਆਦਾ। ਕਾਰਾਂ ਲੋਕਾਂ ਕੋਲੇ ਬਹੁਤ ਜ਼ਿਆਦਾ ਹੀ ਘੱਟ ਆ ਤੇ ਟ੍ਰੈਫਿਕ ਤੁਹਾਨੂੰ ਵੈਸੇ ਦੱਸ ਹੀ ਦਊਗਾ ਵੀ ਕਾਰਾਂ ਇੱਥੇ ਬਹੁਤ ਜ਼ਿਆਦਾ ਘੱਟ ਆ। ਆਹ ਦੇਖੋ, ਜਾਂ ਸਕੂਟਰੀਆਂ ਹੀ ਆ, ਪਰ ਜਿਹੜੀਆਂ ਆਪਣੇ ਬੈਟਰੀ ਵਾਲੀਆਂ ਸਕੂਟਰੀਆਂ ਉਹ ਹੈ ਨਹੀਂ ਇੱਥੇ, ਇੱਕ ਅੱਧੇ ਨੂੰ ਛੱਡ ਕੇ ਹੋ ਸਕਦਾ, ਪਰ ਮੈਂ ਤਾਂ ਦੇਖੀ ਨਹੀਂ ਕਿਸੇ ਕੋਲੇ ਜ਼ਿਆਦਾ। ਤੇ ਆਹ ਠੇਲੇ ਜਿਹੇ ਬਹੁਤ ਖੜੇ ਇੱਥੇ, ਇਹਨਾਂ ਤੋਂ ਬਾਹਲਾ ਕੰਮ ਲੈਂਦੇ ਆ ਇਹ। ਸ਼ਾਮ ਦਾ ਮੇਲਾ ਦੇਖਣ ਵਾਸਤੇ ਆਪਾਂ ਪਹੁੰਚ ਗਏ ਹਾਂ ਪਾਨਾਗੜ੍ਹ ਸ਼ਹਿਰ ਦੇ ਵਿੱਚ। ਤੇ ਇੱਧਰਲੇ ਪਾਸੇ ਲੱਗੇ ਹੋਏ ਆ ਆਪਣਾ ਝੂਲੇ ਝਾਲੇ ਤੇ ਹੋਰ ਵੀ ਜਿਹੜਾ ਕੁਛ ਵਾਹਵਾ, ਤੇ ਉਧਰ ਚੱਲਦੇ ਆ। ਆਹ ਗੇਟ ਆ ਨਾ? ਹਾਂ ਹਾਂ। ਆਪਾਂ ਮੇਲੇ ਦੇ ਵਿੱਚ ਪਹੁੰਚ ਗਏ ਆ ਤੇ ਦੁਕਾਨਾਂ ਇੱਧਰਲੇ ਪਾਸੇ ਲੱਗੀਆਂ ਹੋਈਆਂ। ये खाने पीने का है ना सामान? ਇੱਧਰ ਖਾਣ ਪੀਣ ਦਾ ਸਮਾਨ ਆ। ਇੱਧਰਲੇ ਪਾਸੇ ਸਾਰਾ ਜਿਹੜਾ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ। ਤੇ ਪਹਿਲਾਂ मंदिर में जाना है? ਚਲੋ, ਪਹਿਲਾਂ ਅਸੀਂ ਜਾਵਾਂਗੇ ਮੰਦਿਰ ਦੇ ਵਿੱਚ। ਹਾਂਜੀ, ਬੋਲੋ। ਮੀਂਹ ਪਿਆ ਕਰਕੇ ਤੇ ਥੋੜਾ ਜਿਹਾ ਚਿੱਕੜ ਦਾ ਸਾਹਮਣਾ ਕਰਨਾ ਪੈ ਰਿਹਾ ਆਪਾਂ ਨੂੰ। ਆਹ ਤਾਂ ਫਰੀਦਕੋਟ ਵੀ ਮੇਲੇ ਤੇ ਸੀ, ਇਹ ਤੇ ਤਾਂ ਮੈਂ ਫਰੀਦਕੋਟ ਮੇਲੇ ਤੇ ਝੂਟੇ ਲਏ ਆ। ਇਹ ਚੰਡੋਲ ਆ ਤੇ ਲਾਈਟਾਂ ਲੂਟਾਂ ਲਾ ਕੇ ਤੇ ਬਹੁਤ ਵਧੀਆ ਜਿਹੜਾ ਇਹਨੇ ਲਾਈਟਿੰਗ ਕੀਤੀ ਹੁੰਦੀ ਆ, ਕਿਉਂਕਿ ਬੰਗਾਲੀ ਲੋਕ ਆ ਜਿਹੜੇ ਰਾਤ ਨੂੰ ਤਿਆਰ ਹੋ ਕੇ ਤੇ ਫੇਰ ਵਧੀਆ ਜਿਹੜਾ ਘੁੰਮਦੇ ਫਿਰਦੇ ਆ। ਇਹ ਵੀ ਬਹੁਤ ਖਤਰਨਾਕ ਚੱਲਦਾ ਝੂਲਾ ਵਾ। पहले उधर जाना है ना? हाँ, ठीक है। ਇਹ ਪੈਂਡਲ ਬਣਾਇਆ ਹੋਇਆ ਵਾ ਉਹਦਾ ਬਾਂਸ ਦੀਆਂ ਲੱਕੜਾਂ ਦਾ, ਉਹ ਦੇਖ ਲਓ ਪਿਛਲੇ ਪਾਸੇ, ਤੇ ਸਾਰੀ ਚਾਨਣੀ ਲੱਗੀ ਹੋਈ ਹੈ। ਤੇ ਇਹ ਅਗਲੇ ਪਾਸੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਬਣਾਇਆ ਹੋਇਆ ਵਾ ਇਦਾਂ। ਇੱਥੇ ਦੁਰਗਾ ਮਾਤਾ ਦੇ ਜਿਹੜੇ ਸਟੈਚੂ ਬਣੇ ਹੋਏ ਆ। ਇੱਥੇ ਪੈਂਡਲ ਬਣਿਆ ਹੋਇਆ ਵਾ ਹਨਾ, ਇਹ ਸਾਰਾ ਜਿਹੜਾ ਹੱਥੀਂ ਤਿਆਰ ਕੀਤਾ ਹੋਇਆ ਵਾ, ਦੇਖੋ।
ਦੁਰਗਾ ਮਾਤਾ ਦਾ ਜਿਹੜਾ ਪੈਂਡਲ ਆ, ਇਧਰਲੇ ਪਾਸੇ ਨਾਲ ਇਹ ਜਿਹੜੇ ਇਹ ਬਣਾਏ ਹੋਏ ਆ ਨਾ, ਲਾਈਟਾਂ ਲੱਗੀਆਂ ਹੋਈਆਂ, ਇਹ ਸਾਰੀਆਂ ਜਿਹੜੀਆਂ ਵਰਕ ਕਰਦੀਆਂ, ਇਦਾਂ ਦਾ ਇਹਨਾਂ ਨੇ ਬਣਾਇਆ ਹੋਇਆ, ਆਵਾਜ਼ ਵੀ ਆਉਂਦੀ ਇਹਦੇ ਵਿੱਚੋਂ। ਤੇ ਸਾਹਮਣੇ ਇਧਰਲੇ ਪਾਸੇ ਮੱਕੜੀ ਬਣਾਈ ਹੋਈ, ਮੱਕੜੀ ਦਾ ਜਾਲ ਆ ਜਿਹੜਾ, ਤੇ ਉਹ ਵੀ ਜਿਹੜਾ ਹਿਲਦਾ ਜੁਲਦਾ ਵਾ।
ਹੁਣ ਆਪਾਂ ਆ ਗਏ ਹਾਂ ਬਾਜ਼ਾਰ ਦੇ ਵਿੱਚ ਤੇ ਇੱਥੇ ਵੀ ਬਾਜ਼ਾਰ ਦੇ ਵਿੱਚ ਜਿਹੜਾ ਕਾਫੀ ਰੌਣਕ ਮੇਲਾ ਹਜੇ ਬਣਿਆ ਹੋਇਆ, ਪਰ ਅੱਜ ਪਹਿਲਾ ਦੂਜਾ ਦਿਨ ਕਰਕੇ ਜਿਹੜਾ ਤੇ ਹਜੇ ਲੋਕ ਜਿਹੜੇ ਇੰਨੇ ਆਉਣੇ ਸ਼ੁਰੂ ਨਹੀਂ ਹੋਏ, ਖਣੀ ਅਸੀਂ ਜਲਦੀ ਸਦਿਆਂ ਆ ਗਏ ਹਾਂ। ਤੇ ਪਰ ਜਿਹੜਾ ਇਹ ਮੇਲਾ ਬਹੁਤ ਕਾਫੀ ਭਰਿਆ ਰਹਿੰਦਾ ਵਾ ਤੇ ਹੁਣ ਲੱਗਦਾ ਕਹਿੰਦੇ ਵੀ ਸੁਣਨ ਦੇ ਵਿੱਚ ਆਇਆ ਵੀ ਇਹ ਕੱਲ੍ਹ ਤੋਂ ਜਿਹੜਾ ਭਰਨਾ ਸ਼ੁਰੂ ਹੋ ਜੂ। ਅੱਜ ਪਹਿਲਾ ਦੂਜਾ ਦਿਨ ਕਰਕੇ ਨਾ ਲੋਕ ਹਜੇ ਥੋੜ੍ਹਾ ਕੱਪੜੇ ਦੀ ਖਰੀਦਦਾਰੀ ਕਰਦੇ ਪਏ ਆ।
2 ਅਕਤੂਬਰ ਤੱਕ ਜਿਹੜਾ ਇਹ ਮੇਲਾ ਰਹੂਗਾ ਤੇ ਉਸੇ ਤਰ੍ਹਾਂ ਹੀ ਜਿਹੜਾ ਇਹ ਬਾਜ਼ਾਰ ਸਾਰਾ ਭਰਿਆ ਰਹੂਗਾ ਤੇ ਕੱਲ੍ਹ ਨੂੰ ਜ਼ਿਆਦਾ ਭੀੜ ਹੋਊਗੀ ਕਹਿੰਦੇ।
দুই বোনের মধ্যে
ਪੂਰੀ ਇੱਥੇ ਜਿਹੜੀ ਲਾਈਟਿੰਗ ਕੀਤੀ ਹੋਈ ਆ ਤੇ ਇਧਰਲੇ ਪਾਸੇ ਵੀ ਇੱਕ ਉਹ ਜਿਹੜਾ ਬਣਿਆ ਹੋਇਆ ਪੈਂਡਲ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਜਿਹੜੀ ਕਲਾਕਾਰੀ ਕੀਤੀ ਹੋਈ ਆ ਬਹੁਤ ਵਧੀਆ ਜ਼ਿਆਦਾ।
জন্ম নিল।
ਅੰਦਰ ਦੁਰਗਾ ਮਾਤਾ ਦੀ ਜਿਹੜੀ ਮੂਰਤੀ ਬਣਾਈ ਹੋਈ ਆ ਤੇ ਪਾਠ ਕਰੀ ਜਾਂਦੇ ਵੇ ਆ ਜਿਹੜੇ ਪੁਜਾਰੀ। ਸਾਹਮਣੇ ਆ ਦੇਖ ਲਓ, ਇਹ ਵੀ ਲਾਈਟਾਂ ਦੇ ਨਾਲ ਕਮਾਲ ਕੀਤੀ ਪਈ ਆ ਕਿ ਸ਼ਿਵ ਜੀ ਦੀ ਜਿਹੜੀ ਫੋਟੋ ਬਣਾਈ ਹੋਈ ਆ। ਸਾਰਾ ਕੁਝ ਸੇਮ ਆ, ਦੇਖ ਸਕਦੇ ਹੋ ਤੁਸੀਂ, ਹਨਾ।
ਹੁਣ ਅਸੀਂ ਆ ਗਏ ਦੂਜੇ ਪਾਸੇ ਤੇ ਇੱਧਰਲੇ ਪਾਸੇ ਆ ਦੇਖੋ, ਇੱਧਰਲੇ ਪਾਸੇ ਵੀ ਬਹੁਤ ਘੈਂਟ ਕਲਾਕਾਰੀ ਕੀਤੀ। ਇੱਧਰਲੇ ਪਾਸੇ ਇਹਨਾਂ ਨੇ ਲਾਈਟਾਂ ਲੂਟਾਂ ਲਾਈਆਂ ਜਿਵੇਂ ਹਨਾ, ਤੇ ਸੁਣਨ ਦੇ ਵਿੱਚ ਆਇਆ ਵੀ ਜਿਵੇਂ ਆ ਪੈਂਡਲ ਜਿਹੇ ਬਣਾਏ ਹੋਏ ਆ, ਜਿਵੇਂ ਮੰਨ ਕੇ ਚਲੋ ਪੈਂਡਲ ਕਹਿ ਦਿੰਦੇ ਆਪਾਂ, ਤੇ ਮਾਤਾ ਦਾ ਜਿਹੜਾ ਮੰਦਿਰ ਬਣਾਇਆ ਹੋਇਆ ਹਨਾ। ਇਹ ਸਾਰਾ ਵੈਸੇ ਤਾਂ ਬਣਾਇਆ ਹੋਇਆ ਇਹਨਾਂ ਨੇ ਉਹ ਟੈਂਟ ਦਾ। ਆਹ ਦੇਖ ਲਓ ਤੁਸੀਂ, ਵੈਸੇ ਆਰ ਪਾਰ ਦਿਸੀ ਜਾਂਦਾ ਨਾ, ਬਾਂਸ ਲਾ ਲਾ ਕੇ ਬੜੇ ਤਰੀਕੇ ਨਾਲ ਕੰਮ ਕੀਤਾ। ਪਰ ਸੁਣਨ ਦੇ ਵਿੱਚ ਆਇਆ ਵੀ ਕਲਕੱਤੇ ਤਾਂ ਕਹਿੰਦੇ ਇਹ ਜਿਹੜੇ ਪੈਂਡਲ ਜਿਹੇ ਬਣਾਏ ਹੋਏ, ਮੰਦਿਰ ਬਣਾਏ ਹੋਏ ਆ, 2-2, 2.5-2.5 ਕਰੋੜ ਵਾਲੇ ਜਿਹੜੇ ਮਤਲਬ ਟੈਂਟ, ਇੰਨਾ ਟੈਂਟ ਲੱਗਾ ਹੋਇਆ, ਬਹੁਤ ਜ਼ਿਆਦਾ ਖਰਚਾ ਲੱਗਾ ਹੋਇਆ ਵਾ ਤੇ ਬਣਾਇਆ ਹੋਇਆ। ਫਿਰ ਵੀ ਇੱਥੇ ਕਲਾਕਾਰੀ ਆਹ ਦੇਖੋ, ਅੰਦਰਲੇ ਪਾਸੇ ਵੀ ਜਿਹੜੀ ਆ ਕੀਤੀ ਹੋਈ ਆ ਕਢਾਈ ਜਾਂ ਕੁਛ ਵੀ ਆ, ਇਹ ਵੀ ਜਿਹੜਾ ਆ ਸਾਰਾ ਸਿਸਟਮ ਆ ਜਿਹੜਾ ਹੱਥੀਂ ਕੀਤਾ ਹੋਇਆ ਵਾ। ਤੇ ਫਿਰ ਵੀ ਲੱਗਦਾ ਨਹੀਂ ਕਿਤੇ ਬਈ ਇਹ ਟੈਂਟ ਆ, ਲੱਗਦਾ ਹੀ ਆ ਬਈ ਕੰਧਾਂ ਹੈਗੀਆਂ, ਪਰ ਕੰਧਾਂ ਨਹੀਂ ਗੀਆਂ। ਤੇ ਇੱਧਰਲੇ ਪਾਸੇ ਜਿਹੜੇ ਆ ਜਵਾਕ ਇਹ ਡਾਂਸ ਕਰੀ ਜਾਂਦੇ ਆ। ਇਹਨਾਂ ਇੱਕ ਟੈਲੈਂਟ ਬਹੁਤ ਹੁੰਦਾ ਵੀ ਇਹ ਸੰਗਦੇ ਸੁੰਗਦੇ ਨਹੀਂ, ਜਿਵੇਂ ਆਪਣੇ ਜਵਾਕ ਸੰਗਦੇ ਆ ਨਾ, ਸੰਗਣ ਵਾਲਾ ਕੰਮ ਇਹਨਾਂ 'ਚ ਹੈ ਨਹੀਂ ਗਾ। ਤੇ ਪੂਰਾ ਐਨ ਪਰਫੋਰਮੈਂਸ ਜਿਹੜਾ ਪੂਰਾ ਬਹੁਤ ਵਧੀਆ ਦਿੰਦੇ ਆ। ਤੇ ਆਹ ਵੇਲਾ ਨੱਚੀ ਜਾਂਦੇ ਸਾਹਮਣੇ, ਕੋਈ ਹੈ ਮਤਲਬ ਇਹਨਾਂ 4, 5-5, 6-6, 7-7 ਸਾਲਾਂ ਵਾਲੇ ਆ ਇਹ।
ਇੱਥੇ ਵੀ ਪੈਂਡਲ ਬਹੁਤ ਸੋਹਣਾ ਬਣਾਇਆ ਹੋਇਆ ਵਾ ਤੇ ਆਪਾਂ ਚੱਲਦੇ ਆ ਅੰਦਰ। ਆ ਤੁਹਾਨੂੰ ਦੁਰਗਾ ਪੂਜਾ 'ਚ ਇਹੀ ਚੀਜ਼ਾਂ ਮੇਨ ਆ ਇੱਥੇ, ਜਿਹੜਾ ਪੈਂਡਲ ਬਣਾਉਂਦੇ ਆ ਤੇ ਵਿਖਾਉਂਦੇ ਆ ਕੀ ਕੁਛ ਹੈਗਾ ਜਿਹੜਾ ਇੱਥੇ।
ਸਾਹਮਣੇ ਤਾਂ ਜਿਹੜੀ ਹੈਗੀ ਆ, ਉਹ ਹੈਗੀ ਦੁਰਗਾ ਮਾਤਾ, ਤੇ ਉਹਨਾਂ ਦੇ ਜਿਹੜਾ ਖੱਬੇ ਹੱਥ ਖੜੀ ਆ, ਉਹ ਹੈਗੀ ਆ ਲਕਸ਼ਮੀ, ਸਰਸਵਤੀ ਔਰ ਇਹ ਗਣੇਸ਼ ਦਾ ਔਰ ਦੂਸਰਾ ਕਾਰਤਿਕ ਹੈ। ਤੇ ਇਹ ਕਾਰਤਿਕ ਦੇ ਦੋ ਜਿਹੜਾ ਕੁੜੀਆਂ ਸੀਗੀਆਂ ਮਾਤਾ ਦੀਆਂ, ਤੇ ਗਾਂਹ ਉਹਨਾਂ ਦੇ ਇੱਕ ਇੱਕ ਮੁੰਡਾ ਸੀਗਾ। ਆਪਾਂ ਘੁੰਮ ਕੇ ਆ ਗਏ ਸੀਗੇ ਤੇ ਸਾਰਾ ਜਿਹੜਾ ਮੇਲਾ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਵਿਖਾਇਆ। ਤੇ ਹੁਣ ਜਿਹੜਾ ਆਪਾਂ ਚੱਲਦੇ ਆਂ ਘਰ ਨੂੰ ਤੇ ਮਿਲਦੇ ਆਂ ਫੇਰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।